ਤਿੰਨ ਜਾਣੇ ਸੀ। ਟ੍ਰਿਪਲਿੰਗ ਦਾ ਸਾਡਾ ਜਿਹੜਾ ਅੱਜ ਚੱਲ ਰਿਹਾ ਸੀ ਤੇ ਵੱਧ ਤੋਂ ਵੱਧ ਟ੍ਰਿਪਲਿੰਗ ਦੇ ਚਲਾਨ ਕਰਨੇ ਆ। ਜਿਹਦੇ ਕਿਹਦੇ ਕਾਗਜ਼ ਪੱਤਰ ਇਹਨਾਂ ਕੋਲ ਹੈਗੇ ਮੋਟਰਸਾਈਕਲ ਦੇ, ਇਹਨਾਂ ਨੇ ਵਿਖਾਏ ਆ। ਇਹਦਾ ਜਿਹੜਾ ਚਲਾਨ ਆ ਨਾਲ ਟ੍ਰਿਪਲਿੰਗ ਦਾ ਪਲੱਸ ਸ਼ਰਾਬ ਦਾ, ਹੈਲਮਟ ਦਾ, ਸਾਰੇ ਚਲਾਨ ਕੀਤੇ ਗਏ। ਸਾਰਿਆਂ ਨੂੰ ਇੱਕ ਮੈਸੇਜ ਦਊਂਗਾ ਵੀ ਦੇਖੋ, ਟ੍ਰੈਫਿਕ ਰੂਲ ਨੂੰ ਫਾਲੋ ਕਰੋ, ਕਿਉਂਕਿ ਜਿਹੜੀ ਆਪਣੀ ਰੋਡ ਤੇ ਜੰਗ ਲੱਗੀ ਹੋਈ ਆ ਉਹਨੂੰ ਆਪਾਂ ਘੱਟ ਕਰ ਸਕੀਏ। ਤੁਸੀਂ ਮੇਰੇ ਦੋਸਤੋ, ਤੁਹਾਡਾ ਕੋਈ ਰਿਸ਼ਤੇਦਾਰ ਜਾ ਰਿਹਾ ਤੇ ਇਸ ਹਿਸਾਬ ਨਾਲ ਹਰ ਬੰਦੇ ਨੂੰ ਇਹ ਸੋਚਣਾ ਪਊਗਾ, ਟ੍ਰੈਫਿਕ ਰੂਲ ਨੂੰ ਮੰਨਣਾ ਪਊਗਾ ਤੇ ਜਿਹੜਾ ਵੀ ਰੋਂਗ ਸਾਈਡ ਜਾਂਦਾ ਸਾਡੇ ਸ਼ਹਿਰ ਦੀ ਸੁੰਦਰਤਾ ਖਤਮ ਕਰਦਾ। ਰੋਂਗ ਸਾਈਡ ਜਾਣ ਨਾਲ ਸਾਡਾ ਟ੍ਰੈਫਿਕ ਜਾਮ ਹੁੰਦਾ, ਸਾਨੂੰ ਟ੍ਰੈਫਿਕ ਮੁਲਾਜ਼ਮਾਂ ਨੂੰ ਪ੍ਰੋਬਲਮ ਆਉਂਦੀ ਆ ਔਰ ਨਾਲ ਦੀ ਨਾਲ ਪਬਲਿਕ ਨੂੰ ਪ੍ਰੋਬਲਮ ਆਉਂਦੀ ਆ। ਅੱਗੋਂ ਯੂ ਟਰਨ ਲੈ ਕੇ ਆਓ ਜਿੱਥੇ ਤੁਹਾਡਾ ਰਾਹ ਬਣਦਾ ਵਾ, ਜਿੱਥੇ ਵੀ ਯੂ ਟਰਨ ਕੱਢਿਆ ਉੱਥੋਂ ਆਪਣਾ ਯੂ ਟਰਨ ਲੈ ਲਓ। ਕੋਈ ਵੀ ਅੱਧਾ ਕਿਲੋਮੀਟਰ ਨਾਲ ਫਰਕ ਨਹੀਂ ਪੈਂਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦ ਹਾਂ ਲੁਧਿਆਣੇ ਦੇ ਸਮਰਾਲਾ ਚੌਕ ਤੇ। ਜਿਹੜੇ ਟ੍ਰੈਫਿਕ ਮੁਲਾਜ਼ਮ ਨੇ, ਕਾਫੀ ਮੁਸਤੈਦ ਆਪਣੀ ਨੌਕਰੀ ਕਰ ਰਹੇ ਨੇ। ਤਿੰਨ ਮੁੰਡਿਆਂ ਨੂੰ ਜਿਹੜਾ ਹੈ ਰਾਉਂਡ ਅਪ ਕਰਕੇ ਉਹਨਾਂ ਨੂੰ ਰੋਕਿਆ ਜਾਂਦਾ ਹੈ। ਟ੍ਰਿਪਲਿੰਗ ਕਰ ਰਹੇ ਹੁੰਦੇ ਨੇ ਤੇ ਉਹਨਾਂ ਦਾ ਜਦ ਐਲਕੋਹਲ ਲੈਵਲ ਜਿਹੜਾ ਹੈ ਚੈੱਕ ਕੀਤਾ ਜਾਂਦਾ ਹੈ, ਤਦ ਪਾਇਆ ਜਾਂਦਾ ਹੈ ਕਿ ਉਹਨਾਂ ਨੇ ਐਲਕੋਹਲ ਜਿਹੜੀ ਹੈ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਪੀਤੀ ਹੋਈ ਹੈ। ਉਹਨਾਂ ਦਾ ਚਲਾਨ ਕੀਤਾ ਜਾਂਦਾ ਹੈ। ਮੌਕੇ ਤੇ ਜ਼ੋਨ ਇੰਚਾਰਜ ਅਵਤਾਰ ਸਿੰਘ ਵੀ ਪਹੁੰਚਦੇ ਨੇ। ਉਹਨਾਂ ਦਾ ਕੀ ਕੁਝ ਕਹਿਣਾ ਹੈ, ਉਹ ਤੁਸੀਂ ਵੀ ਸੁਣੋ।
ਸਤਿ ਸ਼੍ਰੀ ਅਕਾਲ ਜੀ। ਮੈਂ ਪਹਿਲਾਂ ਤਾਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਬਹੁਤ ਵਧੀਆ ਖਬਰ ਜਿਹੜੀ ਆ ਦੇਖਦੇ ਰਹਿੰਦੇ ਹੋ ਸਾਡੇ ਨਾਲ ਦੇ। ਇਹ ਤਿੰਨ ਜਾਣੇ ਸੀ। ਟ੍ਰਿਪਲਿੰਗ ਦਾ ਸਾਡਾ ਜਿਹੜਾ ਅੱਜ ਚੱਲ ਰਿਹਾ ਸੀ ਤੇ ਵੱਧ ਤੋਂ ਵੱਧ ਟ੍ਰਿਪਲਿੰਗ ਦੇ ਚਲਾਨ ਕਰਨੇ ਆ। ਚੈੱਕ ਕਰਨ ਤੇ ਪਤਾ ਲੱਗਿਆ ਵੀ ਇਹਦਾ ਦੋ ਬੰਦਿਆਂ ਦੀ ਸ਼ਰਾਬ ਪੀਤੀ ਹੋਈ, ਇੱਕ ਦੀ ਨਹੀਂ। ਜਿਹਦੇ ਕਿਹਦੇ ਕਾਗਜ਼ ਪੱਤਰ ਇਹਨਾਂ ਕੋਲ ਹੈਗੇ ਮੋਟਰਸਾਈਕਲ ਦੇ, ਇਹਨਾਂ ਨੇ ਵਿਖਾਏ ਆ। ਇਹਦਾ ਜਿਹੜਾ ਚਲਾਨ ਆ ਨਾਲ ਟ੍ਰਿਪਲਿੰਗ ਦਾ ਪਲੱਸ ਸ਼ਰਾਬ ਦਾ, ਹੈਲਮਟ ਦਾ, ਸਾਰੇ ਚਲਾਨ ਕੀਤੇ ਗਏ ਤੇ ਚਲਾਨ ਕਰਕੇ ਪਰਚੀ ਨਾਲ ਲੱਥੀ ਆ। ਕਿਸੇ ਨਾਲ ਕੋਈ ਧੱਕਾ ਨਹੀਂ, ਕਿਸੇ ਨਾਲ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਨਹੀਂ, ਹੁੱਲੜਬਾਜ਼ੀ ਦਾ ਜਿਹੜਾ ਬੰਦਾ ਕਰਦਾ ਹੀ ਆ ਮਾੜਾ ਮੋਟਾ, ਮੈਂ ਉਹਦੇ ਨਾਲ ਗੱਲ ਕਰਾਉਣੀ, ਉਹਦੇ ਨਾਲ ਮੌਕਾ ਨਹੀਂ ਦਿੱਤਾ, ਅਸੀਂ ਚਲਾਨ ਕਰ ਲਿਆ ਉਹਦਾ। ਹੈਲਮਟ ਦਾ ਵੀ ਕੀਤਾ ਜੀ, ਟ੍ਰਿਪਲਿੰਗ ਦਾ ਵੀ ਕੀਤਾ, ਸ਼ਰਾਬ ਦਾ ਵੀ ਕੀਤਾ ਜੀ।
ਸਰ, ਹੋਰ ਯੁਵਾ ਨੂੰ ਕੀ ਮੈਸੇਜ ਦੋਗੇ ਤੁਸੀਂ ਜਿੱਦਾਂ ਇਹ ਕੰਮ ਕਰ ਰਹੇ ਨੇ ਜੀ?
ਮੈਂ ਸਾਰਿਆਂ ਨੂੰ ਇੱਕ ਮੈਸੇਜ ਦਊਂਗਾ ਵੀ ਦੇਖੋ, ਟ੍ਰੈਫਿਕ ਰੂਲ ਨੂੰ ਫਾਲੋ ਕਰੋ, ਕਿਉਂਕਿ ਜਿਹੜੀ ਆਪਣੀ ਰੋਡ ਤੇ ਜੰਗ ਲੱਗੀ ਹੋਈ ਆ ਉਹਨੂੰ ਆਪਾਂ ਘੱਟ ਕਰ ਸਕੀਏ। ਜਿਹੜਾ ਕਿ ਆਪਾਂ ਸ਼ਰਾਬ ਪੀ ਕੇ ਲੋਕ ਵਹੀਕਲ ਚਲਾ ਰਹੇ ਆ, ਜਾਂ ਉਹ ਆਪਣਾ ਐਕਸੀਡੈਂਟ ਜਾਂ ਕਿਸੇ ਹੋਰ ਦਾ ਕਰ ਸਕਦੇ ਆ। ਇਸ ਕਰਕੇ ਵੀ ਗੁਰੇਜ਼ ਕਰੀਏ ਵੀ ਅਸੀਂ ਸ਼ਰਾਬ ਪੀ ਕੇ ਵਹੀਕਲ ਨਹੀਂ ਚਲਾਉਣਾ। ਸਾਡੇ ਅੱਗੇ ਜਾਣ ਵਾਲਾ ਸਾਡਾ ਹੀ ਕੋਈ ਰਿਸ਼ਤੇਦਾਰ ਹੈ, ਜਿਵੇਂ ਕਿ ਤੁਸੀਂ ਮੇਰੇ ਦੋਸਤ ਹੋ, ਤੁਹਾਡਾ ਕੋਈ ਰਿਸ਼ਤੇਦਾਰ ਜਾ ਰਿਹਾ ਤੇ ਇਸ ਹਿਸਾਬ ਨਾਲ ਹਰ ਬੰਦੇ ਨੂੰ ਇਹ ਸੋਚਣਾ ਪਊਗਾ, ਟ੍ਰੈਫਿਕ ਰੂਲ ਨੂੰ ਮੰਨਣਾ ਪਊਗਾ। ਔਰ ਮੈਂ ਅਪੀਲ ਕਰੂੰਗਾ ਸਾਰਿਆਂ ਨੂੰ ਵੀ ਕੋਈ ਵੀ ਵਹੀਕਲ ਚਲਾਉਂਦੇ ਸਮੇਂ ਨਸ਼ਾ ਕੋਈ ਤਰ੍ਹਾਂ ਦਾ ਵੀ ਨਾ ਕਰੇ ਤੇ ਬਿਨਾਂ ਲਾਇਸੈਂਸ ਕੋਈ ਵਹੀਕਲ ਨਾ ਚਲਾਵੇ। ਧੰਨਵਾਦ।
ਸਰ, ਕਿਹੜੀ ਜਗ੍ਹਾ ਤੋਂ ਰੋਕਿਆ ਗਿਆ ਜੀ ਅੱਜ ਇਹਨਾਂ ਨੂੰ?
ਇਹ ਸਮਰਾਲਾ ਚੌਂਕ ਰੋਕ ਕੇ ਗਏ ਜੀ। ਹਾਂਜੀ, ਦੋ ਬੰਦਿਆਂ ਨੇ ਸ਼ਰਾਬ ਪੀਤੀ ਹੋਈ, ਇੱਕ ਨੇ ਨਹੀਂ ਪੀਤੀ ਜੀ। ਜਿਹਨੇ ਨਹੀਂ ਪੀਤੀ ਉਹਦੇ ਹਵਾਲੇ ਮੋਟਰਸਾਈਕਲ ਕੀਤਾ ਜੀ, ਉਹਨੇ ਪੀਤੀ ਹੋਈ ਹੈ ਜੀ।
ਤੇ ਅੱਜ ਸਵੇਰ ਦੇ ਕਾਫੀ ਚਲਾਨ ਜਿਹੜੇ ਕੀਤੇ ਗਏ, ਰੋਂਗ ਸਾਈਡ ਵੀ ਲੋਕ ਕਾਫੀ ਜਾ ਰਹੇ ਨੇ ਇਸ ਰੂਟ ਤੋਂ, ਅ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਕਈ ਵਾਰ ਆਪਣੇ ਮਾਧਿਅਮ ਰਾਹੀਂ ਕਹਿ ਚੁੱਕਾ ਕਿ ਜਿਹੜਾ ਵੀ ਰੋਂਗ ਸਾਈਡ ਜਾਂਦਾ ਸਾਡੇ ਸ਼ਹਿਰ ਦੀ ਸੁੰਦਰਤਾ ਖਤਮ ਕਰਦਾ। ਰੋਂਗ ਸਾਈਡ ਜਾਣ ਨਾਲ ਸਾਡਾ ਟ੍ਰੈਫਿਕ ਜਾਮ ਹੁੰਦਾ, ਸਾਨੂੰ ਟ੍ਰੈਫਿਕ ਮੁਲਾਜ਼ਮਾਂ ਨੂੰ ਪ੍ਰੋਬਲਮ ਆਉਂਦੀ ਆ ਔਰ ਨਾਲ ਦੀ ਨਾਲ ਪਬਲਿਕ ਨੂੰ ਪ੍ਰੋਬਲਮ ਆਉਂਦੀ ਆ। ਇੱਕ ਬੰਦਾ ਰੋਂਗ ਸਾਈਡ ਜਾ ਕੇ ਸਾਰੀਆਂ ਗੱਡੀਆਂ ਨੂੰ ਪਰੇਸ਼ਾਨ ਕਰਦਾ, ਚਾਹੇ ਉਹ ਮੋਟਰਸਾਈਕਲ ਆ, ਚਾਹੇ ਉਹ ਕਾਰ ਆ, ਚਾਹੇ ਵੱਡਾ ਟਰੱਕ ਆ। ਮੈਂ ਉਹਦੇ ਵਾਸਤੇ ਇਹੀ ਬੇਨਤੀ ਕਰੂੰਗਾ ਕਿ ਭਾਈ ਆਪਣੇ ਸਿੱਧੇ ਹੱਥ ਚੱਲੋ, ਹਮੇਸ਼ਾ ਹੀ ਅੱਗੋਂ ਯੂ ਟਰਨ ਲੈ ਕੇ ਆਓ ਜਿੱਥੇ ਤੁਹਾਡਾ ਰਾਹ ਬਣਦਾ ਵਾ। ਜਿੱਥੇ ਵੀ ਯੂ ਟਰਨ ਕੱਢਿਆ ਉੱਥੋਂ ਆਪਣਾ ਯੂ ਟਰਨ ਲੈ ਲਓ। ਕੋਈ ਵੀ ਅੱਧਾ ਕਿਲੋਮੀਟਰ ਨਾਲ ਫਰਕ ਨਹੀਂ ਪੈਂਦਾ। ਤੁਸੀਂ ਗੱਡੀ 'ਤੇ ਬੈਠੇ ਹੋ, ਜੇ ਪੈਦਲ ਹੋਵੇ ਤਾਂ ਫਿਰ ਤਾਂ ਬੰਦਾ ਕਵੇ ਵੀ ਤੁਸੀਂ ਗੱਡੀ 'ਤੇ ਜਾ ਰਹੇ ਹੋ, ਮੋਟਰਸਾਈਕਲ 'ਤੇ ਜਾ ਰਹੇ ਹੋ, ਤੁਸੀਂ ਰੋਂਗ ਸਾਈਡ ਨਾ ਜਾਓ, ਮੇਰੀ ਅਪੀਲ ਹੈ।
ਤੇ ਇਹ ਜਿਹੜੇ ਬੰਦੇ ਆ ਹੁਣ ਰਾਉਂਡ ਅਪ ਕੀਤੇ ਆ, ਕਿਸੇ ਸਪੈਸ਼ਲ ਨਾਕੇ ਤਹਿਤ ਕੀਤੇ ਆ ਜਾਂ ਰੂਟੀਨ ਚੈਕਿੰਗ ਦੇ ਵਿੱਚ ਹੀ ਲੋਕ?
ਰੂਟੀਨ ਚੈਕਿੰਗ ਆ, Triple Riding ਦੀ ਚੈਕਿੰਗ ਆ, ਉਹਦੇ ਵਿੱਚ ਹੀ ਕੀਤੇ ਆ। ਜਿਹੜੇ ਸ਼ਰਾਬ ਪੀਤੇ, ਸਾਡੇ ਕੋਲ ਐਲਕੋਮੀਟਰ ਹੁੰਦੇ ਆ, ਸਵੇਰੇ ਵੀ ਕੋਈ ਸ਼ਰਾਬ ਪੀਤਾ ਸਾਡੇ ਕੋਲ ਆ ਜਾਂਦਾ, ਉਹਦਾ ਵੀ ਚਲਾਨ ਕਰਦੇ ਆ। ਸਪੈਸ਼ਲ ਡਰਾਈਵ ਵੀ ਹੁੰਦੀ ਆ। ਅੱਜ ਜਿਵੇਂ ਟ੍ਰਿਪਲਿੰਗ ਦੀ ਸਪੈਸ਼ਲ ਡਰਾਈਵ ਸੀ, ਬਾਕੀ ਦੇ ਚਲਾਨਾਂ ਬਾਰੇ ਤੁਸੀਂ ਇਹ ਡੀਸੀਪੀ ਟ੍ਰੈਫਿਕ ਸਾਹਿਬ ਤੋਂ ਪੁੱਛ ਸਕਦੇ।